ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਨਵੀਂ, ਇੱਕ ਨਵੀਂ ਵੈਰਾਈਟੀ ਹੈ ਕਣਕ ਦੀ, ਜੋ ਕਿ ਆਪਾਂ ਪਹਿਲੀ ਵਾਰੀ ਬੀਜੀ ਹੈ। ਵੈਰਾਈਟੀ ਤਾਂ 2-3 ਸਾਲ ਪਹਿਲਾਂ ਦੀ ਹੈ, ਬਟ ਜੇਕਰ ਆਪਾਂ ਵੈਰਾਈਟੀ ਦੀ ਗੱਲ ਕਰੀਏ ਤਾਂ ਇਹ ਅੱਜ ਤੋਂ 2-3 ਸਾਲ ਪਹਿਲਾਂ ਆ ਗਈ ਸੀਗੀ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਆਪਾਂ ਗੱਲ ਕਰਦੇ ਹਾਂ ਇਸ ਨਵੀਂ ਵੈਰਾਈਟੀ ਬਾਰੇ, ਕਿਹੜੀ ਵੈਰਾਈਟੀ ਆ, ਕਿੰਨਾ ਇਹਦਾ ਝਾੜ ਆ, ਕਿੰਨਾ ਟਾਈਮ ਲੈਂਦੀ ਆ। ਸੋ ਜੇਕਰ ਆਪਾਂ ਇਹਦੇ ਝਾੜ ਬਾਰੇ ਗੱਲ ਕਰੀਏ ਤਾਂ ਝਾੜ ਇਹਦਾ ਹੈਗਾ ਜੀ 28 ਕੁਇੰਟਲ ਤੋਂ ਲੈ ਕੇ 32 ਕੁਇੰਟਲ ਤੱਕ ਪਰ ਏਕੜ ਦਾ। ਬਹੁਤ ਜ਼ਿਆਦਾ ਝਾੜ ਦੇਣ ਵਾਲੀ ਇਹ ਵੈਰਾਈਟੀ ਹੈ। ਵੈਰਾਈਟੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਵੈਰਾਈਟੀ ਇਹ ਹੈਗੀ ਆ 1270, ਇਹ ਹਰਿਆਣੇ ਦੀ ਵੈਰਾਈਟੀ ਹੈ। ਇਹ ਵੈਰਾਈਟੀ 2020-21 ਚ ਤਕਰੀਬਨ ਆ ਗਈ ਸੀਗੀ, ਪਰ ਆਪਾਂ ਇਹ ਪਹਿਲੀ ਵਾਰੀ ਤਜਰਬਾ ਕਰਕੇ ਦੇਖਿਆ ਇਹਦਾ। ਇਸ ਵਾਰੀ ਬੀਜ ਲਿਆ ਸੀ ਆਪਾਂ। 1270 ਵੈਰਾਈਟੀ ਹੈ ਇਹ। ਝਾੜ ਵੀ ਬਹੁਤ ਹੈ। ਜੇਕਰ ਆਪਾਂ ਇਹਦੀ ਗੱਲ ਕਰੀਏ ਸਮੇਂ ਦੀ, ਤਾਂ ਇਹ ਬਿਜਾਈ ਦਾ ਇਹਦਾ ਸਮਾਂ ਹੈਗਾ ਜੀ, ਸਹੀ ਸਮਾਂ ਤਾਂ ਅਕਤੂਬਰ, ਸੌਰੀ, ਆਪਣੇ ਨਵੰਬਰ ਦੇ ਪਹਿਲੇ ਹਫਤੇ ਹੈ। ਬਾਕੀ ਇਹਦੇ ਜੇਕਰ ਆਪਾਂ ਟਾਈਮ ਦੀ ਗੱਲ ਕਰੀਏ, ਟਾਈਮ ਇਹ ਲੈਂਦੀ ਹੈ ਜੀ 150 ਤੋਂ 150 ਦਿਨ ਤੋਂ ਲੈ ਕੇ 157 ਦਿਨ ਤੱਕ ਦਾ ਸਮਾਂ ਲੈਂਦੀ ਹੈ ਇਹ। ਇੰਨੇ ਦਿਨਾਂ ਦੀ ਵੈਰਾਈਟੀ ਹੈ। ਜੇਕਰ ਆਪਾਂ ਇਹਦੇ ਕੱਦ ਦੀ ਗੱਲ ਕਰੀਏ ਤਾਂ ਕੱਦ ਇਹਦਾ 100 ਸੈਂਟੀਮੀਟਰ ਤੱਕ ਹੁੰਦਾ, 95 ਸੈਂਟੀਮੀਟਰ ਤੋਂ ਲੈ ਕੇ 105 ਸੈਂਟੀਮੀਟਰ ਤੱਕ। ਵੈਸੇ ਯੂਨੀਵਰਸਿਟੀ ਦਾ 100 ਸੈਂਟੀਮੀਟਰ ਹੀ ਆਂਦੀ ਹੈ। ਕੋਈ ਡਿੱਗਣ ਦੀ ਇੰਨੀ ਸ਼ਿਕਾਇਤ ਹੈ ਨਹੀਂ ਗੀ ਇਹਦੀ। ਬੀਜ ਬਹੁਤ ਵਧੀਆ, ਨਵਾਂ ਬੀਜ ਹੈ। ਸੋ ਪਹਿਲੀ ਵਾਰੀ ਬੀਜਿਆ ਇਹ ਆਪਾਂ। ਇਹ ਬਿਜਾਈ ਆਪਾਂ ਤਕਰੀਬਨ ਕੀਤੀ ਸੀ 15 ਤੋਂ 20 ਨਵੰਬਰ ਦੇ ਵਿੱਚ, ਥੋੜਾ ਲੇਟ ਹੋ ਗਿਆ ਸੀ ਕਿਉਂਕਿ ਇਸ ਵਾਰੀ ਪਰਾਲੀ ਦਾ ਚੱਕਰ ਪੈ ਗਿਆ ਸੀਗਾ ਤੇ ਇੱਕ ਝੋਨਾ ਥੋੜਾ ਜਿਹਾ ਲੇਟ ਵੱਢਿਆ ਗਿਆ, ਸੋ ਤਾਂ ਕਰਕੇ ਲੇਟ ਬੀਜੀ। ਬਾਕੀ ਇਹਦਾ ਕਿੰਨਾ ਝਾੜ ਰਹੂਗਾ, ਕੀ ਇਹ ਤੇ ਰੇਹ ਸਪਰੇਅ ਕਰਾਂਗੇ ਆਪਾਂ, ਸਾਰਾ ਉਹ ਤੁਹਾਨੂੰ ਐਂਡ ਤੱਕ ਦੱਸਾਂਗੇ। ਹੁਣ ਤੱਕ ਇਹਨੂੰ 90 ਕਿਲੋ ਯੂਰੀਆ ਪਾ ਚੁੱਕੇ ਹਾਂ ਅਸੀਂ। ਸੋ ਇਹਦੇ ਬਿਲਕੁਲ ਨਾਲ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।